ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਅੱਠਵਾਂ ਚਤੁਰਭੁਜ ਅਭਿਆਸ ਨੰਬਰ ਅੱਠ ਪੁਆਇੰਟ ਇੱਕ ਤੇ ਇਸ ਦੇ ਦੋ ਸਵਾਲ ਚੌਥਾ ਤੇ ਛੇਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਚੌਥਾ ਸਵਾਲ ਹੈ ਬੱਚਿਓ, ਕਹਿੰਦੇ A B C D ਇੱਕ ਆਇਤ ਹੈ ਜਿਸ ਵਿੱਚ ਵਿਕਰਣ A C ਦੋਵੇਂ ਕੋਣਾਂ A ਅਤੇ C ਨੂੰ ਸਮਦੁਭਾਜਿਤ ਕਰਦਾ ਹੈ। ਇਸ ਕੋਣ ਨੂੰ ਵੀ ਸਮਦੁਭਾਜਿਤ ਕਰਦਾ ਹੈ ਤੇ C ਨੂੰ ਵੀ ਸਮਦੁਭਾਜਿਤ ਕਰਦਾ ਹੈ। ਦਰਸਾਓ ਕਿ ਪਹਿਲਾ ਭਾਗ A B C D ਇੱਕ ਵਰਗ ਹੈ। ਦੂਜਾ, ਵਿਕਰਣ B D ਦੋਵੇਂ ਕੋਣਾਂ B ਅਤੇ D ਨੂੰ ਸਮਦੁਭਾਜਿਤ ਕਰਦਾ ਹੈ। ਸੋ ਆਓ ਬੱਚਿਓ ਇਹਨੂੰ ਕਰਦੇ ਹਾਂ ਹੁਣ। ਸੋ ਪਹਿਲਾ ਭਾਗ ਕਰਦੇ ਹਾਂ। ਦਿੱਤਾ ਹੈ A B C D ਇੱਕ ਆਇਤ ਹੈ ਜਿਸ ਦਾ ਵਿਕਰਣ A C ਕੋਣ A ਅਤੇ C ਨੂੰ ਸਮਦੁਭਾਜਿਤ ਕਰਦਾ ਹੈ। ਠੀਕ ਹੈ, ਅਸੀਂ ਜਾਣਦੇ ਹਾਂ ਕਿ ਆਇਤ ਦੇ ਸਾਰੇ ਕੋਣ ਸਮਕੋਣ ਹੁੰਦੇ ਹਨ। ਹੁਣ ਸਾਨੂੰ ਬੱਚੇ ਸਾਰੇ ਇਹ ਜਿਹੜੇ ਖੂਬੀਆਂ ਨੇ, ਪ੍ਰੋਪਰਟੀਜ਼ ਨੇ ਇਹ ਚਤੁਰਭੁਜਾਂ ਦੀਆਂ, ਇਹ ਪਤਾ ਹੋਣੀ ਚਾਹੀਦੀਆਂ। ਅੱਠਵੀਂ ਜਮਾਤ ਵਿੱਚ ਅਸੀਂ ਬੜੇ ਵੇਰਵੇ ਨਾਲ ਇਹ ਪੜ੍ਹ ਚੁੱਕੇ ਹਾਂ ਸਾਰੀਆਂ। ਇਹ ਸਮਾਂਤਰ ਚਤੁਰਭੁਜ ਦੀ ਕਿਹੜੀ ਇਹ ਖੂਬੀਆਂ ਹੁੰਦੀਆਂ ਨੇ, ਆਇਤ ਦੀ ਕਿਹੜੀਆਂ ਹੁੰਦੀਆਂ ਨੇ, ਸਮ ਚਤੁਰਭੁਜ ਦੀਆਂ ਕਿਹੜੀਆਂ ਹੁੰਦੀਆਂ ਨੇ। ਸੋ ਇਹ ਸਭ ਪਤਾ ਹੋਣਾ ਚਾਹੀਦਾ। ਸੋ ਕੋਣ B A C ਬਰਾਬਰ ਕੋਣ D A C ਬਰਾਬਰ ਕੋਣ B C A ਬਰਾਬਰ ਕੋਣ D C A ਬਰਾਬਰ ਨੱਬੇ ਡਿਗਰੀ ਬਟਾ ਦੋ ਬਰਾਬਰ ਪੰਤਾਲੀ ਡਿਗਰੀ ਹੋ ਜਾਏਗਾ। ਕਿਉਂ? ਉਹਨੇ ਕਿਹਾ ਇਹਨੂੰ ਸਮਦੁਭਾਜਿਤ ਕਰਦਾ ਹੈ। ਸੋ ਇਹ ਵੀ ਨੱਬੇ ਡਿਗਰੀ ਹੈ, ਇਹ ਵੀ ਨੱਬੇ ਡਿਗਰੀ ਹੈ। ਸੋ B A C ਤੇ D A C, ਠੀਕ ਹੈ, ਇਸੇ ਤਰ੍ਹਾਂ B C A ਤੇ D C A, ਇਹ ਅੱਧੇ ਅੱਧੇ ਹੋਣਗੇ, ਨੱਬੇ ਬਟਾ ਦੋ, ਪੰਤਾਲੀ, ਪੰਤਾਲੀ ਡਿਗਰੀ। ਇਹ ਵੀ ਪੰਤਾਲੀ, ਇਹ ਵੀ ਪੰਤਾਲੀ, ਇਹ ਵੀ ਪੰਤਾਲੀ ਤੇ ਇਹ ਵੀ ਪੰਤਾਲੀ। ਠੀਕ ਹੈ, ਕਿਉਂਕਿ ਇਹ ਪੂਰੇ ਦੇ ਪੂਰੇ ਸਾਰਾ ਕੋਣ ਪੂਰਾ ਜਿਹੜਾ A D C ਇਹ ਨੱਬੇ ਨੱਬੇ ਡਿਗਰੀ ਹੈ। ਠੀਕ ਹੈ, ਹੁਣ ਤ੍ਰਿਭੁਜ A B C ਵਿੱਚ, A B C ਦੇ ਵਿੱਚ ਲੈ ਲਈਏ, ਕੋਣ B A C ਬਰਾਬਰ ਕੋਣ B C A, ਕੋਣ B A C ਬਰਾਬਰ ਕੋਣ B C A, ਇੱਥੋਂ ਦੀ B A C ਬਰਾਬਰ B C A ਬਰਾਬਰ ਪੰਤਾਲੀ ਡਿਗਰੀ। ਸੋ A B ਬਰਾਬਰ B C, ਇਹਦੇ ਸਨਮੁਖ ਇਹ ਪੰਤਾਲੀ ਡਿਗਰੀ ਦੇ ਸਨਮੁਖ A B, ਇਹ ਪੰਤਾਲੀ ਡਿਗਰੀ ਦੇ ਸਨਮੁਖ B C, A B ਬਰਾਬਰ B C। ਕਿਉਂ? ਬਰਾਬਰ ਕੋਣਾਂ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ। ਅਤੇ ਤ੍ਰਿਭੁਜ A D C ਵਿੱਚ ਇਸੇ ਤਰ੍ਹਾਂ ਤ੍ਰਿਭੁਜ A D C ਦੇ ਵਿੱਚ ਕੋਣ D A C ਬਰਾਬਰ ਕੋਣ D C A, ਕੋਣ D A C ਬਰਾਬਰ ਕੋਣ D C A ਬਰਾਬਰ ਪੰਤਾਲੀ ਡਿਗਰੀ। ਸੋ A D ਬਰਾਬਰ C D, so A D ਬਰਾਬਰ C D ਹੋ ਜਾਏਗਾ। ਉਹੀ ਕਾਰਨ ਬਰਾਬਰ ਕੋਣਾਂ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ। ਸੋ ਨਾਲੇ A B ਬਰਾਬਰ C D, A B ਬਰਾਬਰ C D ਅਤੇ A D ਬਰਾਬਰ B C, A D ਬਰਾਬਰ B C। ਕਿਉਂ? ਇਹ ਤੇ ਦਿੱਤਾ ਹੈ, ਇਹਨੂੰ ਤਿੰਨ ਨੰਬਰ ਦੇਣੇ। ਆਇਤ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ। ਆਇਤ ਇੱਕ ਸਮਾਂਤਰ ਚਤੁਰਭੁਜ ਹੈ ਤੇ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਨੇ। ਸੋ ਇਹ ਦੋ ਗੱਲਾਂ, ਇਹ ਦੋ ਭੁਜਾਵਾਂ A B ਬਰਾਬਰ B C, A D ਬਰਾਬਰ C D ਅਸੀਂ ਸਿੱਧ ਕਰਤਾ ਤੇ A B ਬਰਾਬਰ C D ਤੇ A D ਬਰਾਬਰ B C ਹੈ ਆਇਤ ਦੀ ਸਮਾਂਤਰ ਚਤੁਰਭੁਜ ਦੀ ਖੂਬੀ ਹੈ ਕਿ ਆਇਤ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਨੇ। ਹੁਣ ਇੱਕ, ਦੋ ਅਤੇ ਤਿੰਨ ਤੋਂ ਸਾਨੂੰ ਪ੍ਰਾਪਤ ਹੁੰਦਾ। ਹੁਣ ਬੱਚੇ ਦੇਖੋ, A B ਬਰਾਬਰ B C, B C ਬਰਾਬਰ A D, A D ਬਰਾਬਰ C D, ਸੋ ਸਾਰੇ ਬਰਾਬਰ ਹੋ ਗਏ। A B ਬਰਾਬਰ B C, B C ਬਰਾਬਰ C D, C D ਬਰਾਬਰ D D, D A। ਸੋ ਜਦੋਂ ਚਾਰੋਂ ਭੁਜਾਵਾਂ ਬਰਾਬਰ ਹੋਣ ਤੇ ਚਾਰੋਂ ਕੋਣ ਨੱਬੇ ਡਿਗਰੀ ਦੇ ਦਿੱਤੇ ਹੋਏ ਨੇ, ਆਇਤ ਹੈਗਾ, ਤੇ ਬੱਚਿਓ ਇਹ ਕੀ ਬਣ ਗਿਆ? ਵਰਗ। ਭਾਵ A B C D ਇੱਕ ਵਰਗ ਹੈ। ਸੋ ਪਹਿਲਾ ਭਾਗ ਸਾਡਾ ਇਦਾਂ ਸਿੱਧ ਹੋ ਗਿਆ। ਆਓ ਹੁਣ ਦੂਜਾ ਭਾਗ ਦੇਖੀਏ। ਦੂਜਾ ਭਾਗ ਕਹਿੰਦੇ ਨੇ ਸਿੱਧ ਕਰੋ ਕਿ B D ਜਿਹੜਾ ਹੈਗਾ ਵਿਕਰਣ, ਸਿੱਧ ਕਰੋ ਕਿ ਇਹ ਵੀ ਕੋਣਾਂ B ਔਰ D ਨੂੰ ਸਮਦੁਭਾਜਿਤ ਕਰਦਾ ਹੈ। ਸੋ B ਅਤੇ D ਨੂੰ ਜੋੜੋ। ਅਸੀਂ ਭਾਗ ਇੱਕ ਵਿੱਚ ਇਹ ਸਿੱਧ ਕੀਤਾ ਹੈ ਕਿ A B C D ਇੱਕ ਵਰਗ ਹੈ, ਕਰ ਦਿੱਤਾ ਸਿੱਧ, ਠੀਕ ਹੈ। ਤੇ ਵਰਗ ਦੀਆਂ ਚਾਰੋਂ ਭੁਜਾਵਾਂ ਬਰਾਬਰ ਹੁੰਦੀਆਂ ਹਨ ਅਤੇ ਕੋਣ ਸਮਕੋਣ ਹੁੰਦੇ ਹਨ, ਠੀਕ ਹੈ ਜੀ। ਹੁਣ ਤ੍ਰਿਭੁਜ A B D ਵਿੱਚ, A B D ਵਿੱਚ A B ਬਰਾਬਰ A D, ਸੋ ਕੋਣ A B D ਬਰਾਬਰ ਕੋਣ A D B ਬਰਾਬਰ ਨੱਬੇ ਡਿਗਰੀ ਬਟਾ ਦੋ। ਜੇ ਇਹ ਦੋਨੋਂ ਭੁਜਾਵਾਂ ਬਰਾਬਰ ਨੇ, ਯਾਨੀ ਕਿ ਸਮਦੋਭੁਜੀ ਸਮਦੋਭੁਜੀ ਤ੍ਰਿਭੁਜ ਹੋ ਗਿਆ। ਸੋ ਇਹ ਕੋਣ ਜਿਹੜਾ ਬੱਚਿਓ, ਇਹ ਕੋਣ ਇਹ ਬਰਾਬਰ ਹੋਣਗੇ। ਸੋ ਪਰ ਇਹ ਦੋਨੋਂ ਕੋਣ ਕਿਹਦੇ ਕਿਹਦੇ ਬਰਾਬਰ ਨੇ? ਨੱਬੇ ਨੱਬੇ ਡਿਗਰੀ ਦੇ ਬਰਾਬਰ ਨੇ। ਸੋ A B D ਬਰਾਬਰ A D B ਬਰਾਬਰ ਨੱਬੇ ਡਿਗਰੀ ਬਟਾ ਦੋ ਬੜਾ ਬਰਾਬਰ ਪੰਤਾਲੀ ਡਿਗਰੀ, ਕਿਉਂਕਿ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਨੇ। ਇਸੇ ਤਰ੍ਹਾਂ ਤ੍ਰਿਭੁਜ C B D ਵਿੱਚ, C B D ਦੇ ਵਿੱਚ ਕੋਣ C B D ਬਰਾਬਰ ਕੋਣ C D B, C B D ਬਰਾਬਰ C D B ਬਰਾਬਰ ਨੱਬੇ ਡਿਗਰੀ ਬਟਾ ਦੋ ਬਰਾਬਰ ਪੰਤਾਲੀ ਡਿਗਰੀ, ਇਹਨੂੰ ਦੋ ਨੰਬਰ ਦੇ ਦਿਓ। ਉਹੀ ਕਾਰਨ, ਉਹੀ ਐਕਸਪਲੇਨੇਸ਼ਨ ਕਿ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਨੇ। ਹੁਣ ਇੱਕ ਅਤੇ ਦੋ ਤੋਂ ਸਾਨੂੰ ਕੀ ਪ੍ਰਾਪਤ ਹੋਇਆ ਬੱਚਿਓ? A B D ਬਰਾਬਰ A D B ਬਰਾਬਰ C B D ਬਰਾਬਰ C D B ਬਰਾਬਰ ਪੰਤਾਲੀ ਡਿਗਰੀ, ਇਹ ਦੋਨੋਂ ਬਰਾਬਰ ਬਰਾਬਰ ਹੋ ਗਏ। ਸੋ ਇਹ ਵੀ ਪੰਤਾਲੀ, ਇਹ ਵੀ ਪੰਤਾਲੀ, ਇਹ ਵੀ ਪੰਤਾਲੀ, ਇਹ ਵੀ ਪੰਤਾਲੀ। ਵਿਕਰਣ, ਇਹਦਾ ਮਤਲਬ ਕੀ ਹੋਇਆ? ਵਿਕਰਣ B D ਦੋਵੇਂ ਕੋਣਾਂ B ਅਤੇ D ਨੂੰ ਸਮਦੁਭਾਜਿਤ ਕਰਦਾ ਹੈ। ਸੋ ਸਾਡਾ ਦੂਜਾ ਭਾਗ ਵੀ ਸਿੱਧ ਹੋ ਗਿਆ। ਆਓ ਹੁਣ ਕਰੀਏ ਛੇਵਾਂ ਸਵਾਲ। ਤੇ ਬੱਚਿਓ, ਤੁਹਾਨੂੰ ਮੈਂ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ, ਤੁਹਾਨੂੰ ਮਿਲੇਗੀ ਉੱਥੇ ninth English M C B, ninth English literature, ninth grammar, ninth science, math concepts, ਫਿਰ ਆਏਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਪੰਜਾਬੀ 'ਚ ਹੋਰ ਹੈਗੀ ਹੈ ਆਪਣਾ ਗਣਿਤ ਦੇ ਸਿਧਾਂਤ, ਤੇ ਇੱਕ ਹੈਗੀ ਐਬਰੀਵੀਏਸ਼ਨਸ। ਸੋ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖੋ ਖੋਲ੍ਹ ਕੇ ਇਹ ਵਾਲੀ ਪਲੇਲਿਸਟਾਂ ਨੂੰ। ਆਓ ਦੇਖੀਏ ਬੱਚੋ, ਕੁਐਸਚਨ ਛੇਵਾਂ ਕੀ ਕਹਿੰਦਾ ਹੈ। ਕਹਿੰਦੇ A B C D ਇੱਕ ਸਮਾਂਤਰ ਚਤੁਰਭੁਜ ਹੈ ਅਤੇ A P ਅਤੇ C Q, A P ਅਤੇ C Q ਸ਼ਿਖਰਾਂ A ਅਤੇ C ਤੋਂ ਵਿਕਰਣ B D ਦੇ ਕ੍ਰਮਵਾਰ ਲੰਬ ਹਨ। ਸੋ D ਔਰ E ਦਾ B D ਸ਼ਿਖਰ ਹੈਗਾ, ਸ਼ਿਖਰਾਂ A ਅਤੇ C ਤੋਂ, ਸ਼ਿਖਰਾਂ A ਅਤੇ C ਤੋਂ ਵਿਕਰਣ B D ਦੇ ਉੱਤੇ ਲੰਬ ਹਨ। ਸੋ ਸ਼ਿਖਰ A ਤੋਂ ਲੰਬ ਖਿੱਚਿਆ ਤੇ ਸ਼ਿਖਰ C ਤੋਂ ਲੰਬ ਖਿੱਚਿਆ C Q, ਤੇ B D ਵਿਕਰਣ ਹੈਗਾ। ਠੀਕ ਹੈ। ਦਰਸਾਓ ਕਿ ਭਾਗ ਪਹਿਲਾ ਤ੍ਰਿਭੁਜ A P B ਤ੍ਰਿਭੁਜ C Q D, A P B ਤੇ C Q D ਦੋਨੋਂ ਕੀ ਨੇ? ਸਰਬੰਗ ਸਮ ਨੇ, ਤੇ A P ਬਰਾਬਰ C Q। ਹੁਣ ਬੱਚਿਓ, ਇਹ A P ਬਰਾਬਰ C Q ਤੇ ਜਿਹੜੇ ਇਹ ਸਿੱਧ ਹੋ ਗਿਆ ਤੇ ਇਹ ਆਪ ਹੀ ਸਿੱਧ ਹੋ ਜਾਏਗਾ, ਤੇ C P C T ਦੇ ਨਾਲ ਸਰਬੰਗ ਸਮ ਤ੍ਰਿਭੁਜ ਦੀਆਂ ਜਿਹੜੀਆਂ ਸੰਗਤ ਜਿਹੜੀਆਂ ਕੋਣ ਜਾਂ ਭੁਜਾਵਾਂ ਹੁੰਦੀਆਂ ਨੇ। ਠੀਕ ਹੈ। ਸੋ ਸਾਡਾ ਮੇਨ ਮਕਸਦ ਹੈ ਇਹਨੂੰ ਇਹ ਵਾਲੇ ਨੂੰ ਕਰਨਾ। ਸੋ ਤ੍ਰਿਭੁਜ A B, A P B ਅਤੇ ਤ੍ਰਿਭੁਜ C Q D ਵਿੱਚ ਕੋਣ A P B ਬਰਾਬਰ ਕੋਣ C Q D ਬਰਾਬਰ ਨੱਬੇ ਡਿਗਰੀ, A P B ਬਰਾਬਰ C Q D ਨੱਬੇ ਡਿਗਰੀ ਦਿੱਤਾ ਹੈ ਕਿਉਂਕਿ ਲੰਬ ਨੇ। ਕੋਣ A B P ਬਰਾਬਰ ਕੋਣ C D Q, ਕੋਣ A B P ਬਰਾਬਰ ਕੋਣ C D Q, ਕਿਉਂ? ਇਕਾਂਤਰ ਅੰਦਰਲੇ ਕੋਣ C D ਸਮਾਂਤਰ A B। C D ਬੱਚਿਓ, C D ਜਿਹੜੀ ਹੈ, C D ਸਮਾਂਤਰ A B, ਤੇ ਜਿਹੜਾ ਇਹ ਕੋਣ ਹੈ, ਇਹ ਕੋਣ ਮਤਲਬ ਇਹ ਹੋ ਗਈ ਤੁਹਾਡੀ ਕਾਟਵੀਂ ਰੇਖਾ ਹੋ ਗਈ, B D ਕਾਟਵੀਂ ਰੇਖਾ ਹੋ ਗਈ, ਇਹ ਸਮਾਂਤਰ ਹੈਗੀਆਂ। ਸੋ ਇਹ ਵਾਲਾ ਕੋਣ ਜਿਹੜਾ ਬੱਚਿਓ, ਇਹ ਵਾਲਾ ਇਹ ਵਾਲਾ ਦੋਨੋਂ ਬਰਾਬਰ ਹੋਣਗੇ, ਕਿਉਂ? ਇਕਾਂਤਰ ਅੰਦਰਲੇ ਕੋਣ C D ਸਮਾਂਤਰ ਹੈ A B ਦੇ। ਠੀਕ ਹੈ। A B ਬਰਾਬਰ C D, A B ਬਰਾਬਰ C D, ਕਿਉਂ? ਸਮਾਂਤਰ ਚਤੁਰਭੁਜ A B C D ਦੀਆਂ ਸਨਮੁਖ ਭੁਜਾਵਾਂ ਦੀ ਬਰਾਬਰੀ। ਜਿਹੜਾ ਸਮਾਂਤਰ ਚਤੁਰਭੁਜ ਹੁੰਦਾ ਬੱਚਿਓ, ਉਹਦੀਆਂ ਸਨਮੁਖ ਭੁਜਾਵਾਂ ਜਿਹੜੀਆਂ ਨੇ ਬਰਾਬਰ ਹੁੰਦੀਆਂ ਨੇ। ਸੋ ਤ੍ਰਿਭੁਜ A P B ਸਮਾਂਤਰ ਸਰਬੰਗ ਸਮ ਹੈ ਤ੍ਰਿਭੁਜ C Q D ਦੇ, ਕਿਉਂ? A A S ਸਰਬੰਗ ਸਮਤਾ ਦੇ ਨੇਮ ਤੋਂ ਇਦਾਂ ਸਿੱਧ ਹੋ ਗਿਆ A A S। ਠੀਕ ਹੈ। ਸੋ ਹੁਣ ਇਹ ਸਿੱਧ ਹੋ ਗਿਆ ਤੇ ਸਾਡਾ ਦੂਜਾ ਭਾਗ ਤੇ ਬੜਾ ਸੌਖਾ ਹੈ। ਇਹ ਦੇਖੋ, ਹੁਣ ਇਹਨੂੰ ਇੱਦਾਂ ਕਰਾਂਗੇ, ਇਹ ਲਿਖਾਂਗੇ ਜੋ ਇੱਥੇ ਸਿੱਧ ਕੀਤਾ, ਇੱਕ ਵਾਰ ਇੱਥੇ ਲਿਖ ਦਾਂਗੇ ਤੇ ਬਰੈਕਟ 'ਚ ਲਿਖਾਂਗੇ ਸਿੱਧ ਕੀਤਾ ਹੈ, ਨਾਲ ਭਾਵੇਂ ਲਿਖ ਦਿਓ ਭਾਗ ਇੱਕ ਵਿੱਚ ਸਿੱਧ ਕੀਤਾ ਹੈ। ਇਸ ਲਈ A P ਬਰਾਬਰ C Q, A P ਬਰਾਬਰ C Q, ਸਰਬੰਗ ਸਮ ਤ੍ਰਿਭੁਜ ਦੀਆਂ ਸੰਗਤ ਭੁਜਾਵਾਂ। ਸੋ ਇਸ ਤਰ੍ਹਾਂ ਬੱਚਿਓ ਦੂਜਾ ਭਾਗ ਸੀ, ਉਹਦੇ ਬੜਾ ਹੀ ਸੌਖਾ ਸੀਗਾ। ਜੇ ਪਹਿਲਾ ਭਾਗ ਹੋ ਜਾਏ ਤੇ ਦੂਜਾ ਭਾਗ ਨਾਲ ਦੇ ਨਾਲ ਹੀ ਇੱਕ ਲਾਈਨ ਦੇ ਵਿੱਚ ਹੀ ਇਹਦਾ ਜਵਾਬ ਆ ਗਿਆ। ਪਰ ਕਾਰਨ ਲਿਖਣਾ ਪਏਗਾ, ਸੀ ਪੀ ਸੀ ਟੀ ਲਿਖ ਦਿਓ ਜਾਂ ਸਰਬੰਗ ਸਮ ਤ੍ਰਿਭੁਜਾਂ ਦੀਆਂ ਸੰਗਤ ਭੁਜਾਵਾਂ ਲਿਖ ਦਿਓ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਭਿਆਸ ਨੰਬਰ ਅੱਠ ਪੁਆਇੰਟ ਇੱਕ ਦੇ ਸਵਾਲ ਚਾਰ ਤੇ ਛੇ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।